ਪੰਜ ਆਬ ਦੀ ਧਰਤੀ ਤੋਂ ਬਲਿਹਾਰੇ ਜਾਵਾਂ, ਪੰਜ ਆਬ ਦੀ ਧਰਤੀ ਤੋਂ ਬਲਿਹਾਰੇ ਜਾਵਾਂ, ਵੀਰ ਬਹਾਦਰ ਸੂਰਮੇ ਜੰਮੇ ਨੇ ਮਾਵਾਂ। ਉਹ ਮਹਿਕਦੀਆਂ ਸੀ ਪੌਣਾਂ ਅੰਮ੍ਰਿਤ ਜਿਹਾ ਪਾਣੀ, ਨਸ਼ਿਆਂ ਨੇ ਅੱਜ ਰੋਲਤੀ ਜੀ ਅੱਲੜ ਜਵਾਨੀ। ਨਸ਼ਿਆਂ ਨੇ ਅੱਜ ਰੋਲਤੀ ਜੀ ਅੱਲੜ ਜਵਾਨੀ। ਉੱਚੇ ਲੰਬੇ ਗੱਭਰੂ ਸੀ ਚੌੜੀ ਛਾਤੀ, ਚਾਰੇ ਪਾਸੇ ਰੋਹਬ ਸੀ ਸ਼ੇਰਾਂ ਦੇ ਭਾਂਤੀ। ਉਹ ਰੁਤਬਾ ਰੱਖਣ ਵੱਖਰਾ ਨਾ ਕੋਈ ਸਾਨੀ, ਨਸ਼ਿਆਂ ਨੇ ਅੱਜ ਰੋਲਤੀ ਜੀ ਅੱਲੜ ਜਵਾਨੀ, ਜੀ ਹਾਂ ਜਵਾਨੀ। ਓ ਛੰਨਾ ਪੀ ਅੱਧ ਰਿੜਕਦਾ ਜਦ ਪੌ ਫੁਟਾਲੇ, ਚੰਨਾ ਓ ਛੰਨਾ ਪੀ ਅੱਧ ਰਿੜਕਦਾ ਜਦ ਪੌ ਫੁਟਾਲੇ, ਹੱਲ ਜੋੜ ਕੇ ਖੇਤ ਵੱਲ ਸੀ ਪਾਉਂਦੇ ਚਾਲੇ। ਮਿਹਨਤ ਕਰਦੇ ਰੱਜ ਕੇ ਨਾ ਬੇਈਮਾਨੀ, ਨਸ਼ਿਆਂ ਨੇ ਅੱਜ ਰੋਲਤੀ ਜੀ ਅੱਲੜ ਜਵਾਨੀ, ਜੀ ਹਾਂ ਜਵਾਨੀ। ਪਾ ਕੇ ਕੁੜਤੇ ਚਾਦਰੇ ਸੀ ਸਜਦੇ ਗੱਭਰੂ, ਭੈੜਾ ਚਿੱਟਾ ਖਾ ਗਿਆ ਜੀ ਅੱਜ ਦੇ ਗੱਭਰੂ। ਉਹ ਲੱਖ ਰੋਕਿਆਂ ਰੁਕਣ ਨਾ ਕਰਦੇ ਮਨਮਾਨੀ, ਨਸ਼ਿਆਂ ਨੇ ਅੱਜ ਰੋਲਤੀ ਜੀ ਅੱਲੜ ਜਵਾਨੀ, ਜੀ ਹਾਂ ਜਵਾਨੀ। ਮੂੰਹ ਤੇ ਲਾਲੀ ਝਗੜਦੀ ਸੀ ਹੋਠ ਗੁਲਾਬੀ, ਵਿੱਚ ਨਸ਼ੇ ਦੇ ਰੁੜ ਗਿਆ ਜੀ ਪੁੱਤ ਪੰਜਾਬੀ। ਸਰਕਾਰਾਂ ਵੀ ਹੋ ਗਈਆਂ ਅੱਜ ਬੇਧਿਆਨੀ, ਨਸ਼ਿਆਂ ਨੇ ਅੱਜ ਰੋਲਤੀ ਜੀ ਅੱਲੜ ਜਵਾਨੀ, ਹਾਂ ਅੱਲੜ ਜਵਾਨੀ। ਉਹ ਵੇਲਾ ਹੈ ਹਲੇ ਸੰਭਲੋ ਉਹ ਵੀਰ ਜਵਾਨੋ, ਵੇਲਾ ਹੈ ਹਲੇ ਸੰਭਲੋ ਓਏ ਵੀਰ ਜਵਾਨੋ, ਵਿਰਸਾ ਜੋ ਪੰਜਾਬ ਦਾ ਇਸ ਨੂੰ ਪਹਿਚਾਨੋ। ਲਿਖਦੀ ਕਵਿਤਾ ਵਿੱਚ ਜੋ ਸੈਦੋ ਦੀ ਕਾਨੀ, ਲਿਖਦੀ ਕਵਿਤਾ ਵਿੱਚ ਜੋ ਸੈਦੋ ਦੀ ਕਾਨੀ, ਨਸ਼ਿਆਂ ਨੇ ਅੱਜ ਰੋਲਤੀ ਜੀ ਅੱਲੜ ਜਵਾਨੀ। ਨਸ਼ਿਆਂ ਨੇ ਅੱਜ ਰੋਲਤੀ ਜੀ ਅੱਲੜ ਜਵਾਨੀ, ਜੀ ਹਾਂ ਜਵਾਨੀ।